ਲੋ ਬਾਈ, ਕਹਿੰਦੇ ਨਹੀਂ ਵੀ ਜਦੋਂ ਵੀ ਸਾਰਾ ਕੁਛ ਸਾਥ ਛੱਡ ਦੇਵੇ, ਹਥਿਆਰ ਆਪ ਚੱਕਣੇ ਪੈਂਦੇ ਜੱਗੇ।
ਸਤਿ ਸ੍ਰੀ ਅਕਾਲ ਜੀ।
ਹੈ ਜੱਗੇ?
ਬਾਈ ਛੱਡਣੇ, ਚੱਕਣੇ ਤਾਂ ਪੈਣੇ ਹੀ ਆ ਫਿਰ ਬਾਈ।
ਹੁਣ ਸਾਨੂੰ ਕਿਸੇ 'ਤੇ ਉਮੀਦ ਨਹੀਂ ਰਹੀ ਹੈਗੀ।
ਹਾਂ।
ਅਸੀਂ ਆਪਣਾ ਕੰਮ ਆਪ ਕਰਨਾ ਪੈਣਾ ਸਾਨੂੰ।
ਥੈਲੇ ਭਰ ਕੇ ਲਾ ਰਹੇ ਆ ਬਾਈ।
ਥੈਲੇ ਬਾਈ ਭਰੇ ਤੇ ਪਹਿਲਾਂ।
ਪਰਸੋਂ ਪਾਣੀ ਜ਼ਿਆਦਾ ਆਇਆ ਹਨਾ।
ਬਹੁਤ ਵੱਡਾ ਲੈ ਗਿਆ, ਮਾੜਾ ਜਿਹਾ ਰਹਿ ਗਿਆ।
ਹਾਂ।
ਕਿੰਨਾ ਕੁ ਰਹਿ ਗਿਆ?
ਛੰਨ ਬਣਾਈ ਜਾਂ ਹੋਰ ਬਣਾਈ ਆ, ਇਹ ਤਾਂ ਹੌਲੀ ਹੌਲੀ ਚੱਕੇ ਦੇਣੀ ਜੇ ਆਪਾਂ।
2 ਦਿਨ ਹੋਰ, ਬਸ 2 ਦਿਨ ਹੋਰ ਆ ਬਸ।
ਹਾਂ।
ਜੇ ਥੱਲੇ ਨਾਲ ਲਾ ਲਾਉਂਦੇ, 2 ਦਿਨ ਤੱਕ ਕਾੜ ਹੋਰ ਦਾ।
ਇੱਕ ਨਾ ਉਹ ਪੱਥਰ ਲੱਗ ਗਿਆ ਉਹ ਦੂਜੀ ਸਾਈਡ, ਉਹ ਰੋਕ ਜੀ ਲਾਤੀ, ਉਹਦੇ ਕਰਕੇ ਬਾਈ ਰੋਕ ਸਾਰਾ ਪਾਣੀ ਇੱਧਰ ਨੂੰ ਹੋ ਗਿਆ। ਉਹ ਪਾਣੀ ਨੇ ਆ ਕੇ ਸਾਰਾ ਰੇਤਾ ਹੇਠਾਂ ਦੇ ਇੱਥੇ ਖਿੱਚੀ ਜਾਂਦਾ ਏ। ਇਹਦੇ ਕਰਕੇ ਆਪਾਂ ਨੂੰ ਥੈਲੇ ਲਾਉਣੇ ਪੈ ਗਏ ਇੱਧਰ। ਨਹੀਂ ਹੌਲੀ ਹੌਲੀ ਬਸ ਰੇ।
ਪਹਿਲਾਂ ਮੈਂ ਲਦਾ ਦਾਂ, ਫਿਰ ਬਾਕੀ ਸ਼ੂਟ ਫੇਰ ਕਰਦੇ ਬਾਈ। ਪਹਿਲਾਂ ਲਦਾ ਰਹੇ ਹਾਂ। ਹੁਣ ਇੱਕ ਵਾਰ ਜ਼ੋਰ ਜਾ ਮਾਰ ਲਈਏ, ਹੁਣ ਫਿਰ ਗਾਹਾਂ ਜਾ ਕੇ ਤਾਰਨ ਵਾਲੇ ਹੋਰ ਆ, ਲੱਦਣ ਵਾਲੀ ਟੀਮ ਹੋਰ ਆ।
ਵਾਲੇ ਬੰਦੇ ਹੋਰ। ਲੱਦਣੇ ਵਾਲੀ ਹੋਰ।
ਚਲੋ ਤੁਹਾਨੂੰ ਦਿਖਾਉਣਾ ਬਾਅਦ ਚ, ਮੈਂ ਇੱਕ ਵਾਰ ਲੋਡ ਕਰ ਲਈਏ। ਲੋ ਬਾਈ, ਕਰਦਾ ਲੋਡ। ਟਰੈਕਟਰ ਇਹਦਾ ਹਵਾ 'ਚ ਆਉਂਦਾ। ਪਿੱਛੇ ਭਾਰ ਬਹੁਤ ਥੈਲਿਆਂ ਦਾ। ਟਰੈਕਟਰ ਹਵਾ 'ਚ ਆਉਂਦਾ, ਦੇਖ ਚੱਲਿਆ। ਚੱਲਿਆ, ਕੱਢ ਲਿਆ। ਇੱਧਰ ਆਹ ਟੀਮ ਲੱਗੀ ਹੋਈ ਬਾਈ। ਇੱਕ ਟੀਮ ਦਰਾਰਾ ਭਰਨ 'ਚ ਲੱਗੀ ਹੋਈ ਆ, ਇੱਕ ਤਾਰਨ ਲੱਗੀ ਹੋਈ ਆ। ਉਹ ਥੱਕ ਨਹੀਂ ਗਿਆ, 12ਵਾਂ ਪੂਰਾ ਸੀ ਹਲੇ।
ਅੱਖਰ ਅੜ ਗਏ।
ਪੱਕੀ ਗੱਲ, ਅੱਖਰ ਤਾਂ ਅੜਦੇ ਪੂਰੇ ਲੱਗੇ ਤੇ ਹੁਣ ਸਾਹ ਚੜਿਆ ਵਾ ਨਾ।
ਇਹਦੀ ਬਾਈ ਜਿੰਨੀ ਵਾਰੀ ਵੀ ਇਹਨੇ ਕੋਈ ਨਾ ਕੋਈ ਚੀਜ਼ ਪਾਈ ਖਵਾਜੇ ਨੂੰ, ਚੀਰਦਾ ਹੀ ਗਿਆ। ਇੱਥੇ ਇਹਨੇ ਉਰੇ ਮੱਥਾ ਟੇਕਿਆ, ਪਾੜੇ ਪਵਾਤਾ। ਪਿੰਡ ਪ੍ਰੋਗਰਾਮ ਕਰਾਇਆ, ਫੜ ਲਿਆ ਤਾ। ਇਹਨੂੰ ਕਹੇ ਦੂਰ ਰਹੇ ਕਰ ਮਾੜਾ ਜਿਹਾ। ਇਹਨੂੰ ਹੱਥ ਮਾਰ ਕੇ ਵੇਖਦੀ ਦੂਰ ਰਹੇ ਕਰ।
ਚਾਚੀ ਜੀ, ਹੱਥ ਨਾਲ ਲਾਇਓ ਤੁਸੀਂ ਥੈਲਿਆਂ ਨੂੰ।
ਇਹਨੂੰ ਕਹੇ ਦੂਰ ਦੇ, ਆਇਆ ਖੜ ਜਾ ਬਸ।
ਇਹ ਪਾਠ ਕਰਾਉਣ ਦੀ ਤਾਂ ਮੇਰੀ ਸਲਾਹ ਸੀ 6 ਤਰੀਕ ਨੂੰ ਕੁੜੀ ਦਾ ਜਨਮ ਦਿਨ ਆ।
ਨਾ ਠੀਕ ਹੈ, ਪਰ ਥੈਲੇ ਹੱਥ ਲਾਈਂ।
ਪਰ ਮੈਂ ਨਹੀਂ, ਪਾਠ
ਪਾਠ ਕਰ ਲਾ, ਕੋਈ ਚੱਕਰ ਨਹੀਂ।
ਇਹਨੇ ਪਾਠ ਦੇ ਸੋਚਿਆ ਵੀ ਦੇਖਿਆ ਵੀ ਪਿਛਲੀ ਵਾਰੀ ਪਾਠ ਕਰਾਇਆ ਦਾ ਭਾਣਾ ਹੀ ਵਰਤ ਕੇ ਵੀ ਐਸੋ ਨਾ ਵੀ ਭਾਣਾ ਵਰਤਾ ਦੇਵੇ।
ਲੈ ਬਾਈ, ਇਹ ਹੈਗੀ ਸਾਡੀ ਟੀਮ 2 ਜਿਹੜੀ ਤਾਰਦੀ ਆ ਹੁਣ।
ਉਹੀ ਆ ਟੀਮ 2, ਉਹ ਬੰਦਾ ਤਾਂ ਉਹੀ ਆ।
ਇਹ ਬੰਦਾ ਹੁਣ ਇੱਧਰ ਨੂੰ ਆ ਗਿਆ, ਪਹਿਲਾਂ ਇਹ ਉੱਧਰ ਦਾ।
ਇਹ ਬੰਦਾ ਲੇਟ ਆਇਆ ਨਾ, ਇਹ 'ਚ ਐਨਰਜੀ ਹੈਗੀ।
ਬੰਦਾ ਤੇਜ਼ ਆਇਆ ਥੋੜ੍ਹਾ ਜਿਹਾ, ਉਹ ਵੀ ਤੇਜ਼ ਆ ਇਹ।
ਦਵੱਲੇ ਚੱਲਦਾ ਬਾਈ।
ਇਹ ਹੈਗਾ ਹਰਜੀਤਾ ਜਾਗ ਪਿਆ ਭਾਈ। ਫਿਲਮ ਆ ਰਹੀ ਮੁੰਡੇ ਦੀ, ਹੁਣ ਦੱਸੂਗੇ।
ਇਹਦਾ ਪਹਿਲਾ ਸੀਨ ਮਰਨੇ ਵਾਲਾ, ਉਹਦੇ ਬਾਅਦ ਜਾਗਣਾ ਇਹਨੇ।
ਹਾਂ, ਇਹਦਾ ਨਾਂ ਰੱਖਿਆ ਵਾ ਹਰਜੀਤਾ ਜਾਗ ਪਿਆ। ਲੈ ਬਾਈ, ਹੁਣ ਦਿਖਾਉਣਾ ਪਹਿਲਾਂ ਵੀ ਬੰਨ੍ਹ ਕਿੱਡਾ ਲਾਇਆ। ਦਿਓ ਬਾਈ, ਦੇਖਿਓ ਮਾੜਾ ਜਿਹਾ।
ਦੇਖੋ ਭਾਈ।
ਦੇਖਿਓ ਭਾਈ, ਦੇਖਿਓ, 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 ਦੇਖਿਓ।
ਦੇਖੋ ਜੀ, ਇਹਨਾਂ ਲੋਕਾਂ ਨੇ ਮਰਨ ਜਾਣਾ ਆਇਆ, ਪਰ ਨਿਆਣੇ ਨਾਲ ਲੈ ਕੇ ਜਾਂਦੇ। ਦੱਸ ਉਰੇ ਕੰਮ ਚੱਲਦਾ, ਪਾਸੇ ਹੋ ਤੁਸੀਂ ਯਾਰ। ਲਓ ਭਾਈ, ਇੰਨਾ ਲਾਤਾ। ਆਹ ਤੁਸੀਂ ਦੇਖ ਲਓ ਵੀ ਇੰਨਾ ਵਾ ਲਾਤਾ। ਬਸ ਗਿਣ ਕੇ ਆਹ 10-15 ਫੁੱਟ ਰਹਿ ਗਿਆ ਤਾਂ ਛੁੱਟੀ ਦੀ ਨਹੀਂ ਇਹਦੀ।
ਇਹ ਵੀ ਜੇ ਪਾਣੀ ਆ ਜਾਂਦਾ ਛੁੱਟੀ ਦੀ।
ਤੁਹਾਡੇ ਤੋਂ ਆਉਂਦਾ, ਖੜੇ 2 ਮਿੰਟ ਹੁਣ।
ਕਿਆ ਕਹਿਣਾ?
ਉਹਦੇ ਕਿੱਦਾਂ ਖੜੇ ਰਹੇ ਟੌਰ ਟੌਰ ਨਾਲ ਵੀ ਆ ਕੇ ਮਾੜਾ ਮੋਟਾ ਹੱਥ ਲਵਾ ਦਿਓ ਯਾਰ।
ਰੈਡੀ, 1, 2, 3।
ਜਿੰਨੇ ਬੰਦੇ ਆ ਤੁਸੀਂ ਕਿ ਥੱਲੇ ਹੁਣ ਆਨ ਹੈਗਾ। ਚਲੋ ਹਿੰਮਤ ਨਾਲ ਪਰਾਂ ਪਟਾ ਕੇ ਚਲੋ, ਚਲੋ।
ਕੁਲਵਿੰਦਰ ਬਾਈ ਨੂੰ ਫੜਾ ਦੇ, ਗਿਆਨੀ ਫੜੀ ਮਾੜਾ ਫੋਨ।
ਕਿਹਦੀ ਫੜੀ?
ਬਾਕੀ ਬਾਈ ਚੱਲਦਾ ਵੀ ਅੱਜ ਮੀਂਹ ਪਿਆ ਵਾ, ਜੇ ਰਾਤ ਨੂੰ ਨਦੀ ਪੂਰੀ ਆਉਣੀ ਆ, ਉਹਤੇ ਬਾਅਦ ਗਾਹ ਪੈਣਾ ਫਿਰ। ਨਦੀ ਤੇ ਅੱਜ ਚੜ੍ਹਨੀ ਰਾਤ ਨੂੰ ਪੂਰੀ ਆ। ਮੀਂਹ ਪਏ ਤੇ ਬਾਅਦ ਚ ਆਉਂਦੀ ਆ ਇਹ।
ਨਦੀ ਆਊਗੀ ਫੇਰ ਆਊਗੀ।
ਨਹੀਂ ਤਾਂ ਆਉਣੀ, ਚੱਲ ਤਾਂ ਆਉਣੀ ਆਉਣੀ ਆ।
ਇਹਦੇ ਕਹੇ ਨਾ ਆਵੇ।
ਇਹਦੇ ਇੱਕ ਹੇਲਾ ਫਿਰ ਕਿਆ ਕਹਿ ਆਊਗੀ। ਇਹ ਜਿੰਨਾ ਮੀਂਹ ਉੱਪਰ ਪੈਂਦਾ, ਉਹ ਪਾਣੀ ਆਉਂਦਾ ਉਰੇ। ਸਾਡੇ ਦਾ ਪਾਣੀ ਕੁਛ ਨਹੀਂ ਕਹਿੰਦਾ ਇਹਨੂੰ।
ਆਪਣਾ ਪਾਣੀ ਯਾਰ ਨਦੀ ਗਿਰਦਾ ਹੀ ਨਹੀਂ ਕਿੱਥੇ ਜਿਹੜਾ ਉੱਪਰ ਦਾ।
ਸਹੀ ਲੋਕਾਂ ਦਾ ਪਾਣੀ ਸਾਨੂੰ ਖਰਾਬ ਕਰਦਾ ਭਾਈ।
ਪਹਾੜੀ ਖਰਾਬ ਕਰਦੇ ਸਾਨੂੰ।
ਪਹਾੜੀਆਂ ਦਾ ਮਾਰਦੇ ਸਾਨੂੰ। ਉਹਨਾਂ ਨੇ ਆਪਣਾ ਪਾਣੀ ਸਾਂਭ ਕੇ ਰੱਖੋ ਯਾਰ। ਆਹ ਦੇ ਲੈ, ਹਾਂ, ਇੰਨੇ ਇੰਨੇ ਪਾਣੀ 'ਚ ਟੋਟੇ ਲਾਏ ਥੱਲੇ ਪਰ, ਤਾਂ ਕਿਤੇ ਹੁਣ ਪਾਣੀ ਰੁਕਿਆ।
ਇਹ ਤਾਂ ਬਾਈ ਬੰਦਾ ਲੱਗਿਆ ਹੋਇਆ।
ਕੱਲ ਟੋਟੇ ਭਰੂਗੇ ਨਾ ਫੇਰ, ਟੋਟੇ ਭਰ ਕੇ ਇੰਨੇ ਇੰਨੇ ਤਾਂ ਭਰੇ।
ਇਹ ਤਾਂ ਉੱਪਰ ਤੱਕ ਇੰਨੇ ਹੋਰ ਭਰਨੇ, ਇਹ ਤਾਂ ਦੁੱਗਣੇ ਹੋਰ।
ਨਹੀਂ, ਇੱਕ ਹੋਰ ਜਿਹੜੀ ਅੱਜੂਗਾ ਸਹੀ ਕਹਿੰਦਾ, ਇਹਨੂੰ ਕੱਟ ਕੱਟਾ ਇਹਦੀ ਭਰਨ ਕਿਸੇ ਲੈ ਐ ਥੱਲੇ ਐ ਲਿਆਓ।
ਹਾਂ, ਇਹ ਵੀ ਠੀਕ ਆ, ਹਾਂ। ਤੈਅ ਬਣਾ ਦੋ ਫਿਰ ਪਾਣੀ ਚੀਰੂਗਾ ਨਹੀਂ। ਚੀਰਦਾ ਨਹੀਂ ਪਾਣੀ ਫਿਰ। ਪਾਣੀ ਉੱਪਰ ਚੜ੍ਹ ਜੂ ਪਾਣੀ।
ਦੱਬਦੇ ਲਿਆਓ ਇਹਨੂੰ ਪਰੇ ਨੂੰ।
ਐ ਆਉਣ ਤੋਂ ਥੱਲੇ।
ਬਸ।
ਸਹੀ ਗੱਲ ਆ।
ਤੱਕ ਵੀ ਇੰਨਾ ਵੱਢ ਗਿਆ ਤੇਰੇ ਤੱਕ, ਜੇ ਇੱਥੇ ਤੱਕ ਵੀ ਟੋਟੇ ਲਾਤੇ।
ਪਹਿਲਾਂ ਇਹਦੀ ਪਟੀਸ਼ਨ ਲਾਉਣੀ ਹੈ ਨਾ ਆਪਾਂ ਨੇ, ਬੋਕਣੀ ਥੱਲੇ ਲਾਉਂਦੇ ਆਈ ਆ। ਮੂਹਰੇ ਵਾਲਾ ਵੀ ਦੇਖ ਲੈ ਯਾਰ। ਉਹ ਮੂਹਰਾ ਥੱਲੇ ਲਾਉਂਦਾ ਕਰਕੇ ਮੁੜੀ ਜਾਂਦੇ ਇਹ। ਉਹ ਮੂਹਰਾ ਭੈਣ ਦੇ ਠੋਕਰ ਦਾ।
ਅਰੇ ਜੀ, ਲੈ ਗਿਣ ਕੇ ਗਿਆ ਵਾ।
ਲੈ। ਨਹੀਂ ਜਾਵੇ। ਆ ਤਾਂ ਉਰੀ ਦੇ ਜੋਗੇ ਬਣੇ ਤੇ ਇਹ।
ਸਾਡੇ ਜੋਗੇ ਬਣੇ, ਸਾਡੇ ਵਾਸਤੇ ਲਾ ਗਿਆ।
ਐਮਰਜੈਂਸੀ ਆ, ਪਾਣੀ ਵਾਸਤੇ।
ਲਾਉਣਾ ਉਹਨਾਂ ਦਾ ਫਾਇਦਾ ਲਾ ਦਿੱਤੇ, ਬਸ ਇੰਨਾ ਕੰਮ ਹੋਇਆ।
ਪਾਣੀ ਵਾਸਤੇ ਹੀ ਆ।
ਇਹਦਾ ਫਾਲਤੂ ਲੇਬਰ ਲੱਗੀ ਹੋਈ ਨੇ, ਗਲ ਗਏ ਇਹ।
ਗਲ ਗਏ। ਖਤਮ ਤੇ ਯਾਰ, ਥੋੜੇ ਥੋੜੇ ਨਾਲ।
ਉਹ ਬਚ ਗਏ।
ਸ਼ਾਮ ਵਾਲੇ ਬਚੇ ਥੋੜੇ ਜਿਹੇ ਤੇ ਗਲੇ ਪਏ ਆ।
ਵਾਲੇ ਦਾ ਖਤਮ ਹੋ
ਗਲੇ ਹੋਏ ਵੀ ਦਿਖਾ ਅੱਗੇ, ਉੱਤੇ ਗਲੇ ਹੋਏ ਵੀ ਦਿਖਾ ਇੱਕ ਵਾਰ ਉਹਦੇ।
ਆ ਵੀ ਗਲੇ ਪਏ ਆ।
ਦਿਖਾ।
ਜਮਾ ਇਹ ਧੁੱਪ 'ਚ ਰੱਖ ਤੇ ਖਤਮ।
ਆ ਸਭ ਗਲ ਗਏ, ਨਿਕਲ ਗਈ ਮਿੱਟੀ ਬਾਹਰ ਸਭ ਚੋਂ। ਆ ਲੈ, ਕਿਆ ਫਾਇਦਾ ਹੋਇਆ, ਦਿਹਾੜੀ ਭੰਨੀ ਇਹ ਤਾਂ ਬੰਦਿਆਂ ਦੀ, ਪੈਸੇ ਹੀ ਖਰਾਬ ਕਰਿਆ ਲੈ, ਸਾਰੇ ਗਲ ਗਲੇ ਪਏ ਨੇ। ਆ ਲੈ, ਕੋਈ ਥੱਲੇ ਚੱਜ ਦਾ ਨਹੀਂ ਰਿਹਾ ਵਿੱਚ ਤੇ, ਚੈੱਕ ਕਰ ਲਓ ਲੈ।
ਲਓ ਜੀ ਬਾਈ, ਤਾਇਆ ਲੈ ਆਇਆ ਤੂੜੀ ਦੀ ਪੰਡ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਹੈ?
ਠੀਕ ਹੈ ਜੀ। ਕਿਤੇ ਗਹਿਣ ਲੱਗਿਆ ਹੋਇਆ ਹੈ ਕੱਖ ਪਾਣ?
ਹੋਰ ਕਿਆ ਕਰੀਏ?
ਆਹੋ। ਆ ਮੋਟਰ ਠੀਕ ਕਰਾ ਲਈ ਤੀ?
ਮੋਟਰ ਠੀਕ ਕਰਤੀ, ਫਿੱਟ ਕਰਤੀ।
ਕਿਹਨੇ?
ਆ ਗਿਆ ਤਾਂ ਕੱਲ ਫਿੱਟ। ਫਿੱਟ ਕਰਨ ਆ ਗਿਆ ਤਾਂ ਉਹ।
ਅੱਛਾ।
ਹਾਂ। ਫਿੱਟ ਕਰ ਗਿਆ ਇਹਨੂੰ ਕੱਲ ਨੂੰ, ਕੱਲ।
ਕੱਲ ਕਿ ਪਰਸੋਂ? ਪਰਸੋਂ ਕਰੀ।
ਪਰਸੋਂ ਕਰ ਗਿਆ, ਉਦੋਂ ਤਾਂ ਮੀਂਹ ਨਹੀਂ ਹਟਦਾ, ਟੋਕਾ ਤਾਂ ਟੋਕਾ ਹੀ ਨਹੀਂ ਉਦਣ ਦਾ।
ਟੋਕਾ ਨੀ ਟੋਕਾ ਹੈ, ਪਾਣੀ ਕੱਖ ਕਿੱਥੇ ਆ ਹੁੰਦੇ ਆ?
ਟੋਕਾ ਨੀ ਠੀਕ ਹੈ, ਦੇਖ ਇੱਧਰ। ਬਸ। ਅੱਗੇ ਝੂਟਾ ਮਾਰਨਾ ਪੈਂਦਾ ਇਹਨੂੰ। ਹੁਣ ਆਪਣੇ ਆਪ ਚੱਲਦੀ ਹੈ। ਹੈਂ?
ਆਪਣੇ ਆਪ ਚੱਲਦੀ ਹੈ ਯਾਨੀ ਕਿ।
ਹੁਣ ਅੱਗੇ ਕਨੈਕਸ਼ਨ ਡਾਊਨ ਪੈਂਦਾ।
ਅੱਗੇ ਮਤਲਬ ਕਿ ਖਿੱਚ ਕੇ ਚੱਲਣੀ ਪੈਂਦੀ ਸੀ, ਹੈਂ?
ਹਾਂ। ਅੱਗੇ ਖਿੱਚ ਕੇ ਝੂਟਾ ਮਾਰਨਾ ਪੈਂਦਾ ਤਾ, ਹੁਣ ਠੀਕ ਹੈ।
ਹਾਂ।
ਬੜੀ ਬੈਲਟ ਪੁੱਠੀ ਹੁੰਦੀ ਹੈ, ਮੋਟਰ ਖਿੱਚਦੀ ਆ ਮਾੜੀ। ਲਾਈਨ ਸਹੀ ਕਰਨੀ ਪੈਣੀ, ਕਰੂੰਗਾ।
ਕਰਾ ਦੂੰਗੇ ਸੈੱਟ।
ਲਾਈਨ ਸਹੀ ਕਰਨੀ ਪੈਣੀ ਸੀ ਮਾੜੀ ਜੀ।
ਲਾਈਨ ਆਊਟਮੈਂਟ ਹੋ ਗਈ।
ਬੈਲਟ ਪੁੱਠੀ ਹੁੰਦੀ ਮਾੜੀ ਜੀ।
ਹਾਂਜੀ, ਹਾਂ। ਫੋਰਡ ਵੀ ਤੁਸੀਂ ਮੀਂਹ ਚ ਕਢਾਇਆ ਵੇ?
ਹੈਂ?
ਫੋਰਡ ਵੀ ਮੀਂਹ ਚ ਕਢਾਇਆ ਵੇ? ਫੋਰਡ।
ਉਹ ਕੱਖਾਂ ਨੂੰ ਲੈ ਕੇ ਉਹਨਾਂ ਨੂੰ ਜਿਹੜਾ ਆਉਣਾ ਜਿੰਦਰ ਨੂੰ ਧੋ ਕੇ। ਕੱਖਾਂ ਨੂੰ ਜਾਣਾ ਪੈਂਦਾ ਹੁੰਦਾ।
ਅੱਛਾ। ਇਹ ਕੱਦੂ ਕੁੱਦੂ ਚਿੱਕੜ ਚਾਕੜ ਵਿੱਚ ਇਹ ਹੈ?
ਹੈਂ?
ਚਿੱਕੜ ਚਾਕੜ ਵਿੱਚ ਇਹ ਹੈ। ਹੋਰ?
ਬਸ ਵਧੀਆ। ਉਹ
ਆਹੋ। ਮੀਂਹ ਤਾਂ ਪਈ ਜਾਂਦਾ।
ਮੈਂ ਕਿਹਾ ਮੀਂਹ ਪੈਂਦਾ, ਡੰਗਰ ਵੀ ਜਾ ਕੇ ਕਿਆ ਕਰਨਾ?
ਚਿੱਕੜ ਖਾਨੀ ਹੋਈ ਜਾਂਦੀ ਨਾ, ਬਾਹਰ ਕੱਢ ਹੁੰਦੇ ਆ।
ਹੋਰ? ਹੁਣ ਰਾਤ ਬਾਹਰ ਤੇ ਹੁਣ ਸਵੇਰ ਦੇ ਅੰਦਰ, ਹੁਣ ਮੈਂ ਅੱਜ ਕੱਢੀ ਨਹੀਂ ਬਾਹਰ। ਮੈਂ ਇੱਥੇ ਸੁੱਕਾ ਕਰ ਦੇਣਾ ਇਹਨਾਂ ਨੂੰ, ਠੀਕ ਨੀ?
ਇੱਥੇ ਸੁੱਕਾ ਕਰ ਦੇਵੇ, ਹੈਂ?
ਸੁੱਕਾ। ਆ ਫੀਡ ਲਿਆ ਕੇ ਪਿਆ ਕੇ ਲਿਆਉਂਦਾ ਮੈਂ ਇਹਨੂੰ।
ਅੱਛਾ, ਫੀਡ ਡੰਗਰਾਂ ਨੂੰ।
ਆਟੇ ਵਿੱਚ ਉਹਦੀ ਜਗ੍ਹਾ ਸਿੱਟੀ ਜਾਣੀ।
ਆਟੇ ਦੀ ਜਗ੍ਹਾ।
ਆਟੇ ਦੀ ਜਗ੍ਹਾ ਸਿੱਟੀ ਜਾਣੀ, ਠੀਕ ਨੀ ਗੱਲ?
ਆਹੋ, ਇਹ ਵੀ ਠੀਕ ਆ।
ਆਉਂਦੀ ਵੀ ਹੈ, ਮੈਂ ਵੱਢ ਕੇ ਵੀ ਕਿਆ ਕਰੂੰਗਾ
ਤੂੜੀ ਪਾਈ ਜਾਵੇ ਉਹੀ ਬੰਦਾ।
ਤੂੜੀ ਨੂੰ ਤਾਂ ਸੁੱਕਾ ਰਹਿੰਦਾ ਹੁਣ।
ਤੂੜੀ ਨੂੰ ਕਹਿੰਦੇ ਊਂ ਵੀ ਸੁੱਕਾ ਆ।
ਜੇ ਕੋਈ ਜਾਨਵਰ ਦਿਖਦਾ, ਕੋਈ ਜਾਨਵਰ ਨਹੀਂ ਦਿਖਦਾ।
ਸਭ ਆਪਣੇ ਆਪਣੇ ਘਰਾਂ ਵਿੱਚ ਵੜੇ।
ਲੱਗੇ ਹੋਏ ਨੇ, ਚੀਂ ਚੀਂ ਹੋਈ ਜਾਂ ਮੀਂਹ ਲੱਗਾ।
ਚੀਂ ਚੀਂ।
ਉਹਨਾਂ ਨੇ ਆਪਣਾ ਦਾਣਾ ਚੁਗਣੇ ਨੂੰ ਆਪਣਾ, ਉਹ ਵੀ ਦੇਖਦੇ ਵੀ ਘਰ ਸਾਡੇ।
ਆਹੋ।
ਹੁਣ ਕੋਈ ਦੇਖਦਾ, ਕੁਛ ਨਹੀਂ ਦਿਖਦਾ, ਜਾਣ ਕਿੰਨੀਆਂ ਹਟ ਗਈਆਂ।
ਉਹ ਵੀ ਪਹਿਲਾਂ ਹੀ ਇਕੱਠਾ ਕਰ ਲੈਂਦੇ।
ਬਾਹਰ ਨਿਕਲਿਆ ਹੋਣਾ ਇਹਨਾਂ ਦੇ ਜਾਨਵਰ।
ਉਹ ਵੀ ਥੋੜਾ ਜਿਹਾ ਇਕੱਠਾ ਕਰ ਲੈਂਦੇ ਪਹਿਲਾਂ ਹੀ।
ਹੋਰ?
ਬਚਿਆ ਕੁਚਿਆ। ਹਾਂ। ਵੀ ਰਹੇ ਇੱਕ ਅੱਧੇ ਦਿਨ ਦਾ।
ਹਾਂ। ਇਹਦਾ ਪਾਣੀ ਪਿਲਾਉਣਾ ਇਹਨਾਂ ਨੂੰ। ਹਾਂ। ਇੱਕ ਵਾਰ ਤਾਂ ਪਿਲਾ ਦਿੰਦਾ ਮੈਂ, ਇੱਕ ਵਾਰ ਮੈਂ ਫੇਰ ਦਿਖਾ ਕੇ ਅੰਦਰੇ ਬੰਨ੍ਹਣੀ ਆ, ਬਾਹਰ ਨਹੀਂ ਬੰਨ੍ਹਣੀ ਆ।
ਪਾਣੀ ਪਿਲਾ ਕੇ ਫੇਰ ਅੰਦਰ ਕਰ
ਬਾਹਰ ਨੂੰ ਫੇਰ ਭਰਨਾ ਪੈਣਾ ਇਹ।
ਆਹੋ, ਅੰਦਰੇ ਠੀਕ ਆ, ਅੰਦਰੇ ਸਿੰਬਰ ਦੇ।
ਅੰਦਰ ਗੋਹਾ ਸਿੱਟਦਾ ਜਾ ਕੇ, ਉਹ ਵੀ ਸਿੱਟਦਾ ਬਾਹਰ।
ਹੁਣ ਤਾਂ ਬੋਲਾ ਵੀ ਨਹੀਂ ਹੈਗਾ।
ਬੋਲਾ ਚਲੇ ਗਿਆ, ਜੋ ਬਿਹਾਰ ਚ ਪਹੁੰਚ ਗਿਆ।
ਪਹੁੰਚ ਗਿਆ ਅੱਜ?
ਅੱਜ ਪਹੁੰਚਿਆ ਉਹ।
ਅੱਛਾ।
ਮੈਂ ਕਿਹਾ ਮੀਂਹ ਵਾਰੀ ਦੇਖਣਾ। ਕਹਿੰਦਾ ਮੀਂਹ ਨਹੀਂ ਹੈਗਾ।
ਸੁੱਕਾ ਹੋਣਾ ਉੱਥੇ ਦਾ।
ਸੁੱਕਾ ਪਿਆ ਕਹਿੰਦਾ ਐਨ। ਕਹਿੰਦਾ ਮੀਂਹ ਨਹੀਂ ਹੈਗਾ, ਮੀਂਹ ਦਾ ਮੈਂ ਕਿਹਾ ਉਹ ਬਥੇਰਾ ਮੀਂਹ ਉਦੋਂ ਦੇ, ਜਿੱਦਣ ਦੀ ਚੜ੍ਹਿਆ ਉਦੋਂ ਦੀ ਨਹੀਂ ਹਟਿਆ ਹੀ ਹੈਗਾ।
ਇਹ ਗਲਤੀ ਕੇ ਚੜ੍ਹ ਗਿਆ ਲੱਗਦਾ।
ਸਾਰੇ ਉਧਰ ਨੂੰ ਜਦੋਂ ਉਹਦਾ। ਹੈਂ?
ਕੱਲਾ ਹੀ ਗਿਆ?
ਇੱਕ ਬੰਦਾ ਹੋਰ ਗਿਆ ਉਹ ਨਾਲ, ਦੋ ਜਣੇ ਗਏ ਤੇ।
ਅੱਛਾ।
ਬਾਕੀ ਤਾਂ ਉਰੇ ਭਾਈ ਵੀ ਕਿਆ ਕਹਿੰਦੇ ਵਿਹਲੇ ਬੈਠੇ ਆ, ਹੁਣ 5-6 ਦਿਨ ਹੋ ਗਏ।
ਪਾ ਮੀਂਹ ਚ ਬੰਦਾ ਕੰਮ ਵੀ ਕਿਹੜਾ ਕਰੇ?
ਕੰਮ ਇਹਦਾ ਦਿਹਾੜੀ ਲਾਉਣੀ ਨਾ, ਦਿਹਾੜੀ ਪਰ ਜਾਂਦਾ ਨਹੀਂ, ਅਗਲਾ ਕਹਿੰਦਾ ਅਸੀਂ ਕਿਆ ਕਰਾਉਣਾ ਮੀਂਹ 'ਚ। ਉਹ ਪਪੂਲਰ ਦਾ ਕੰਮ ਚੱਲਣਾ ਹੁਣ ਛੰਗਾਈ ਦਾ।
ਹਾਂ।
ਪਪੂਲਰ ਦਾ ਛੰਗਾਈ ਦਾ ਕੰਮ ਚੱਲਣਾ ਹੈ, ਬੂਟੇ ਛਾਂਗਣੇ ਦਾ। ਉਹ ਵੀ ਹੁਣ ਸੁੱਕੇ ਤੇ ਖੇਤ ਤਾਂ ਚੱਲਣਾ ਉਹਨਾਂ ਦਾ।
ਤਾਂ ਕਿਤੇ ਜਾ ਕੇ ਗਿੱਲੇ 'ਚ ਬੂਟੇ ਆ ਜਿਹੜਾ ਉਹ ਸਿਉਂਕ ਜੀ ਉਹ ਪੜ ਜਾਂਦੀ ਆ।
ਹਾਂ, ਜਿੱਦਣ ਬਰਸਾਤ ਹਟ ਗਈ, ਉਦਣ ਕੰਮ ਚੱਲਣਾ ਉਹਨਾਂ ਦਾ ਛੰਗਾਈ ਦਾ।
ਉੱਥੇ ਦੇ ਉਹ ਗਲਣੇ ਜਿਹੇ ਸ਼ੁਰੂ ਹੋ ਜਾਂਦੇ ਆ।
ਗਲਣੇ ਸ਼ੁਰੂ ਹੋ ਜਾਂਦੇ, ਜਿੱਥੇ ਜਿੱਥੇ ਆਰੀ ਚਲਾਉਂਦੇ ਨਾ ਉਹ।
ਹਾਂ।
ਉੱਥੇ ਤੇ ਫਿਰ ਨਾ ਇਹਦਾ ਉਸ ਪਾਣੀ ਲੱਗ ਜਾਂਦਾ ਇਹਨੂੰ। ਉੱਥੇ ਤੇ ਫਿਰ ਇਹਨੂੰ ਕੀੜਾ ਪੈਣ ਦਾ ਡਰ ਰਹਿੰਦਾ ਬੂਟੇ ਨੂੰ।
ਉੱਥੇ ਥੋੜ੍ਹੀ ਜਿਹੀ ਤਿੜਨਾ ਸ਼ੁਰੂ ਹੋ ਜਾਂਦਾ, ਤਿੜਨਾ।
ਹਾਂ, ਕਿਰਨਾ ਤਾਂ ਹੀ ਹੁੰਦਾ ਸਟਾਰਟ, ਉੱਥੇ ਪਾਣੀ ਨਿਕਲਣ ਲੱਗ ਜਾਂਦਾ ਬੂਟੇ ਦਾ।
ਹਾਂ, ਪਾਣੀ ਸਿੱਧਾ ਉੱਥੇ ਜਾ ਕੇ ਪੈਂਦਾ ਜਿੱਥੇ ਕੱਟ ਲੱਗੇ ਪਏ ਹੁੰਦੇ ਆ।
ਹਾਂ। ਮਾੜੀ ਜਿਹੀ ਜਗ੍ਹਾ ਸੁੱਕ ਜਾਵੇ, ਟਰੈਕਟਰ ਅੰਦਰ ਕਰ ਦੇਣਾ।
ਆਹੋ।
ਠੀਕ ਹੈ ਨੀ? ਜੇ ਇੱਥੇ ਬਾੜਤਾ ਟਰੈਕਟਰ ਮੈਂ, ਸਾਰਾ ਪੱਟ ਦੇਣੀ ਜਗ੍ਹਾ।
ਇੱਥੇ ਲਾਈਨਾਂ ਪੈ ਲਾਈਨਾਂ ਪੈ ਜਾਣੀਆਂ।
ਪਹਿਲਾਂ ਧੋ ਕੇ ਲਿਆਉਂਗਾ ਇਹਨੂੰ। ਉੱਥੇ ਬਥੇਰਾ ਪਾਣੀ ਗਿਆ ਵੀ ਆ। ਆ ਜਾਣਾ ਪਾਣੀ ਉੱਥੇ ਅੱਜ।
ਚੋਈ ਚ। ਚੋਈ ਚ ਧੋ ਕੇ ਲਿਆਉਂਗਾ।
ਹਾਂ, ਉੱਥੇ ਧੋ ਲਿਆਉਣਾ ਇਹਨੂੰ, ਫਿਰ ਅੰਦਰ ਵਾੜ ਦੂੰਗਾ। ਇੱਥੇ ਮੈਂ ਰਸਤਾ ਆ ਚੁੱਕੇ ਨਾ ਮਾੜਾ ਜਿਹਾ, ਹੁਣ ਇੱਥੇ ਟਰੈਕਟਰ ਵਾੜਤਾ ਮੈਂ। ਜਦ ਇਹਨੇ ਸਾਰੀ ਜਗ੍ਹਾ ਪੱਟ ਲੈਣੀ, ਮਿੱਟੀ ਸਾਰੀ ਚੱਕ ਕੇ ਅੰਦਰ ਹੀ ਨੇ।
ਗਾਲੇ ਦੇ ਟਾਇਰ ਦੇ ਗਾਲੇ ਨਹੀਂ।
ਉੱਧਰ ਵੀ ਮੀਂਹ ਹੀ ਲਿਆਂਦਾ ਤਾਂ ਵੱਢ ਕੇ ਕੱਖ। ਜਦ ਮੀਂਹ ਆ ਗਿਆ।
ਐ ਤਾਂ ਝੋਟਾ ਟਰੈਕਟਰ ਆ।
ਹੋਰ।
ਦਬਦਾ ਕਿਤੇ ਇਹ। ਜਿੰਨਾ ਮਰਜ਼ੀ ਲੈ ਲਓ ਇਹਦਾ ਜ਼ੋਰ।
ਪਰ ਹੁਣ ਤੈਨੂੰ ਕਿ ਰਾਤ ਨੂੰ ਨਾ ਪਵੇ ਮੀਂਹ, ਹੈ ਨਾ?
ਰਾਤ ਨੂੰ ਔਖਾ ਕਰ ਦੂੰਗਾ ਜੀ।
ਜੇ ਰਾਤ ਨੂੰ ਪੈਣ ਲੱਗ ਗਿਆ, ਫਿਰ ਔਖਾ ਹੈ ਕੰਮ।
ਰਾਤ ਨੂੰ ਵੀ ਡਰ ਰਹਿੰਦਾ ਵੀ ਉਹ ਨਾ ਹੋ ਜਾਵੇ।
ਤੇਰਾ ਇਹਦੇ ਕੋਲ ਅਟਾਰੀ ਤੇ ਗਾਹਾਂ ਕਹਿੰਦੇ ਵਾਢਾ ਲਾ ਲਿਆ ਦਰਿਆ ਨੇ।
ਦਰਿਆ ਨੇ।
ਦਰਿਆ ਨੇ ਵਾਢ ਲਾਈ ਨੂੰ ਬੂਟੇ ਸਿੱਟਣ ਲੱਗੇ, ਉਹ ਮੋਟੇ ਮੋਟੇ ਵੱਢ ਕੇ ਏਡੇ।
ਪਪੂਲਰ।
ਪਪੂਲਰ। ਪ੍ਰਗਟ ਭਾਈ ਮੈਂ ਤਾਂ ਉੱਥੇ ਨੂੰ ਗਏ ਹੋਣੇ ਹੁਣ।
ਆਹੋ।
ਗੱਡੀ ਲੈ ਕੇ ਅਸੀਂ ਆਇਆ ਤਾਂ ਉੱਥੇ ਹਾਜ਼ਰੀ ਨੂੰ ਫੋਨ ਕਰਦਾ ਤਾ ਉਹ।
ਵੀ ਦੇਖ ਆਈਏ ਹੈ।
ਵੀ ਦੇਖ ਕੇ ਆਉਂਦੇ ਉੱਥੇ।
ਵੀ ਕਿੰਨਾ ਕੁ।
ਕਿਆ ਕਰੂੰਗਾ ਹੁਣ, ਦੇਖਦੇ ਬੂਟੇ ਕਹੀ ਇਹੋ ਜਿਹੇ ਮੋਟੇ ਬੂਟੇ ਆ।
ਦੇਖ ਲੈ ਹੁਣ।
ਯਾਰ ਇਨਸਾਨ ਜ਼ਿਮੀਂਦਾਰ ਦਾ ਜਿਹੜਾ ਦਰਿਆ ਨੇ ਨਾ ਵਾਢ ਲਾ ਲਈ ਐ।
ਹਾਂ।
ਵਾਢ ਲਾਈ ਵੇ ਦਰਿਆ ਨੇ, ਹੁਣ ਦਰਿਆ 'ਚ ਜ਼ਮੀਨ ਗਿਰੀ ਜਾਂਦੀ ਆ ਉਹ। ਗਾਹਾਂ ਇਹਨਾਂ ਡੌਲਾ, ਡੌਲੇ ਦਾ ਰਹਿ ਗਿਆ 40 ਫੁੱਟ ਦਾ ਫਰਕ।
ਅੱਛਾ।
ਜੇ ਹੁਣ 40 ਫੁੱਟ ਵੀ ਵਾਢ ਲੱਗ ਹੀ ਰਹੀ ਇੱਕ ਨਹੀਂ, ਉਹਦਾ ਖੇਤਾਂ ਮਾ ਗਿਰ ਜਾਣਾ।
40 ਫੁੱਟ?
ਸਾਰੇ ਪਿੰਡਾਂ ਪਾਣੀ ਘੁੰਮ ਜਾਣਾ ਮਾਛੀਵਾੜੇ।
40 ਫੁੱਟ ਥੋੜਾ ਨਹੀਂ ਹੁੰਦਾ।
ਕਿਆ ਮਾਛੀਵਾੜੇ ਤੇ ਪਾਣੀ ਜਾਊ ਜੇ ਟੁੱਟ ਗਿਆ।
ਹਜ਼ਾਰ, ਕਿੰਨੇ ਹਜ਼ਾਰਾਂ ਕਿੱਲਾ।
ਬਹੁਤ ਆ, ਕਿਆ ਅੰਤ ਜ਼ਮੀਨ ਦਾ ਇੰਨਾ। ਸਾਰੀ ਮੈਂ ਧਾਨ ਵਾਲੀ ਜ਼ਮੀਨ ਹੈ।
ਸਾਰੇ ਜ਼ਿਮੀਂਦਾਰ ਦੀ ਫਸਲ ਉੱਥੇ ਹੋ ਗਈ ਨੀ।
ਹੋਰ ਯਾਰ।
ਬੇਕਾਰ। ਪਪੂਲਰ ਕਿਆ, ਜੀਰੀ ਕਿਆ, ਹੋਰ ਕਿਆ।
ਬਹੁਤ ਕਰੋਪੀ ਹੈ।
ਆ 2-3 ਦਿਨ ਤੱਕ ਕਹਿਰ ਤੇ ਜ਼ਿਮੀਂਦਾਰਾਂ ਪਰ। 10 ਦਿਨ ਹੋ ਚੱਲੇ, ਪਹਿਲਾਂ ਉੱਧਰ ਤਾਂ ਹੁਣ ਇੱਧਰ ਹੈ।
ਪਹਿਲਾਂ ਜ਼ਿਮੀਂਦਾਰ ਨੂੰ ਉਹਨੇ ਖਾ ਲਏ ਬਿਮਾਰੀ ਨੇ, ਹੁਣ ਇਹਨੇ ਮੀਂਹ ਨੇ, ਹੁਣ ਕਿਆ ਕਰੂੰਗੇ?
ਔਖਾ ਹੈ ਕੰਮ।
ਔਖਾ ਹੀ ਆ।
ਔਖੇ ਨਾਲ ਦਾ ਔਖਾ।
ਜੇ ਤਾਂ ਚੰਗਾ ਹਟ ਜਾਵੇ ਬਈ, ਫਾਇਦਾ ਹੀ ਆ।
ਕੱਖ ਨਹੀਂ ਜਾਂਦਾ, ਕੋਈ ਗਿਆ ਵੱਢਣ? 3 ਦਿਨ ਹੋ ਗਏ, ਕੋਈ ਨਹੀਂ ਜਾਂਦਾ ਵੱਢਣ।
ਮੈਂ ਤੂੜੀ ਰੱਖੀ ਵੀ ਹੋਈ ਆ ਲੋਕਾਂ ਨੇ।
ਪਾਊਗਾ ਅਗਲਾ, ਹੋਰ ਕਿਆ ਕਰੂਗਾ?
ਉਹੀ ਪਾ ਦਿੰਦਾ।
ਹਾਂ। ਮੇਰਾ ਤਾਂ ਆਟਾ ਹੀ ਮੁੱਕ ਗਿਆ, ਥੈਲਾ ਪਿਆ ਮੇਰਾ ਮੁੱਕ ਗਿਆ। ਹੁਣ ਉਹ ਫੀਡ ਪਿਆ ਕੇ ਲਿਆਉਂਦਾ ਜਾ ਕੇ ਨਾ।
ਅੱਛਾ।
ਠੀਕ ਨਹੀਂ?
ਕਣਕ ਕਰ ਲੈਂਦਾ ਹੁਣ ਤੂੰ।
ਨਾ, ਉਹ ਪਿਆ ਪਿਆ ਲਾਉਣਾ ਫੀਡ, ਫੀਡ ਸਿੱਧੀ ਜਾਣੀ ਉੱਪਰ ਇਹਦੇ।
ਫੀਡ ਲਿਆਂਦਾ ਇਕੱਠੀ ਉਹ।
ਨਾਲੇ ਡੰਗਰਾਂ ਦੇ ਨਾਲ ਖੁਸ਼ ਹੋ ਕੇ ਖਾਈ ਜਾਣੀ।
ਗੱਲ ਖਾਈ ਜਾਂਦੇ ਆ।
ਹੋਰ ਕਿਆ।
ਮਸਾਲੇ ਵਾਲੀ ਚੀਜ਼ ਤਾਂ ਭੱਜ ਕੇ ਪੈਂਦੇ ਤਾਂ।
ਹੋਰ। ਚੱਲ ਪਾਣੀ ਪਿਲਾ ਦਵਾਂ ਫਿਰ।
ਹਾਂ, ਪਿਲਾ ਦੋ।
ਚੱਲ। ਪਾਣੀ ਵੀ ਇਹਨਾਂ ਨੇ ਹੁਣ ਮਾੜਾ ਮੋਟਾ ਹੀ ਮੂੰਹ ਲਾਉਣਾ ਇਹਨਾਂ ਨੇ।
ਕੀ ਮੀਂਹ ਪੈਂਦਾ, ਗਲੇ ਸੁੱਕਣੇ ਨਹੀਂ ਇਹਨਾਂ ਦੇ।
ਹੋਰ।
ਟਰੈਕਟਰ ਵੀ ਗਲਤ ਲੱਗਿਆ ਹੋਇਆ ਆਪਣਾ।
ਉੱਥੇ ਲੱਗ ਜਾਂਦਾ, ਉੱਧਰ ਨੂੰ ਟਰੈਕਟਰ ਗਲਤ ਖੜ ਗਿਆ
ਹਾਂ। ਨਹੀਂ, ਇੱਧਰ ਨੂੰ ਡੰਗਰ ਲੰਘ ਜਾਂਦੇ ਆ। ਅੱਧਰ ਨੂੰ ਤਿਲਕਣੇ ਦਾ ਡਰ ਰਹਿੰਦਾ।
ਕੱਲ ਨੂੰ ਟਰੈਕਟਰ ਅੰਦਰ ਖੜਾ ਹੋਊਗਾ।
ਹਾਂ। ਚੋਈ ਮੈਂ ਧੋ ਲਿਆਈ। ਹਾਂ। ਇਹ ਪਹਿਲਾ ਡੰਗਰ ਹੈ ਇਹ। ਅਜੇ ਕਿੰਨੇ ਰਹਿ ਗਏ? ਤਿੰਨ ਰਹਿ ਗਏ।
ਇਹਨਾਂ ਨੇ ਕਿਹੜਾ ਪਾਣੀ ਪੀਣਾ ਰੂਹ ਨਾਲ।
ਹਾਂ।
ਮੂੰਹ ਲਾਉਂਦੀਆਂ ਆ ਜਾਂਦੀਆਂ। ਪਾਣੀ ਮੂੰਹ ਲਾ ਕੇ ਮੁੜੇ।
ਆਹੋ।
ਜੇ ਧੁੱਪ ਹੋਵੇ ਤਾਂ ਪਾਣੀ ਪੀਣਾ ਨੇ ਇਹ।
ਹਾਂ, ਇਹਨਾਂ ਦਾ ਡੱਗਾ ਲਾਈ ਇਹ ਜਿਹਾ ਪਤਾ ਨਹੀਂ ਕਿਆ ਹੈ। ਇਕੱਠਾ ਪਾਣੀ ਪੀ ਲੈਂਦੀ, ਪਰ ਇੱਕ ਗੱਲ ਇਹ।
ਸਵੇਰੇ ਤਾਂ ਪੀ ਲੈਂਦੀਆਂ।
ਹਾਂ।
ਇਹ ਵੀ ਇੱਕ ਟਾਈਮ ਪੀਂਦੀ ਆ, ਉਹ ਵੀ ਇੱਕ ਟਾਈਮ ਪੀਂਦਾ।
ਇੱਕੇ ਰੱਸੀ ਦੇ ਆ ਦੋਨੇ ਮਾਂ ਪੁੱਤ।
ਪੀਂਦੀ ਪਾਣੀ।
ਇਹਦਾ ਹੀ ਬੱਚਾ ਹਨਾ ਉਹ।
ਹਾਂ। ਚੱਲ ਠੀਕ ਆ ਫਿਰ, ਫਿਰ ਮਿਲਦੇ ਆ ਆਪਾਂ ਆਹੋ, ਠੀਕ ਆ।
ਮੋਟਰ ਪਰ।
ਮਿਲੋ ਜੀ ਪੰਮੇ ਨੂੰ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਬਾਬੇ?
ਬਸ ਰੱਬ ਦੀ ਕਿਰਪਾ ਏ, ਤੇਰੇ ਸਾਹਮਣੇ ਹੀ ਆ।
ਇੱਥੇ ਤਾਂ ਸਿਰਫ ਸਲਾਹ ਕਰਦੇ ਵੀ ਆਪਾਂ ਨੂੰ ਹੋਰ ਉੱਥੇ ਲੈ ਕੇ ਜਾਊਂਗਾ ਰਾਤਾਂ ਨੂੰ। ਜਿਹੜੇ 15 ਦਿਨ ਸਹੀ ਆਉਂਦੇ, ਮੈਨੂੰ ਕੰਮ ਉਰੀ ਖਰਾਬ ਲੱਗਦਾ ਹੁਣ ਤਾਂ ਲੱਗਦਾ। ਹੈਂ?
ਅੱਜ ਰਾਤ ਨੂੰ ਦੱਸ ਦੇਣਾ ਇਹਨੇ।
ਅੱਜ ਜੇ ਰਾਤ ਨੂੰ ਹਟ ਗਿਆ ਤਾਂ ਠੀਕ ਹੈ, ਜੇ ਕੱਲ ਨੂੰ ਫਿਰ ਕੋਈ ਨਾ ਕੋਈ ਕਰ ਦੇਣਾ ਇਹਨੇ।
ਅੱਜ ਰਾਤ ਨੂੰ ਹੁਣ ਜਿਹੜੀ ਸਪੀਡ ਚੱਲਦੀ ਹੈ ਨਾ,
ਹਾਂ, ਉਹੀ ਗੱਲ ਹੈ, ਇਹ ਨਦੀਆਂ ਦਾ ਪਾਣੀ ਨਹੀਂ ਹੈਗਾ, ਆਪਾਂ ਹੁਣ ਜਾ ਕੇ ਆਇਆ ਉੱਧਰ।
ਆ ਗਿਆ ਨਦੀਆਂ ਚ ਵੀ।
ਥੋੜਾ ਹੀ ਹੈ, ਇੰਨਾ ਨਹੀਂ ਹੈਗਾ।
ਵਿੱਚ ਹੋਣ ਲੱਗ ਗਿਆ ਪੱਧਰ।
ਹੈ ਨਾ?
ਉਹ ਜਾਣੀ ਕਿ ਮੀਂਹ ਦਾ ਹੀ ਆ ਨਾ, ਦੂਆ ਨਹੀਂ ਛੱਡਿਆ।
ਪਹਿਲਾਂ ਵਿੱਚ ਐਂ ਲਾਈਨਾਂ ਚੱਲਦੀਆਂ ਸੀਗੀਆਂ।
ਆਹੋ, ਦੋ ਥੋੜਾ ਜਿਹਾ ਪਤਾ ਵਧਿਆ ਵਾ ਮਾੜਾ ਜਿਹਾ ਬਸ।
ਹੁਣ ਬਰਾਬਰ ਹੋ ਗਿਆ।
ਹਾਂ। ਇੱਧਰ ਹੀ ਮੈਂ ਜ਼ਿਆਦਾ ਕਹਿੰਦੇ।
ਇਹਦੇ 'ਚ ਫਿਰ ਡੈਮ ਨਹੀਂ ਨਾ ਹੈਗਾ।
ਹਾਂ, ਇਹ ਤਾਂ ਜ਼ਿਆਦਾ ਹੈ।
ਇਹਦੇ 'ਚ ਇੱਕੋ ਸਪੀਡ 'ਚ ਆ ਜਾਂਦਾ, ਇੱਕੋ ਸਪੀਡ ਹਟ ਜਾਂਦਾ।
ਹਾਂ। ਕੰਮ ਖਰਾਬ ਹੋਇਆ ਬਾਈ।
ਹਵਾ ਵੀ ਚੱਲਦੀ, ਦੇਖ ਲੈ, ਪੱਤਾ ਹਿਲਦਾ।
ਉਹੀ ਤਾਂ ਫਿਰ ਤਾਂ ਹੀ ਤਾਂ ਚੱਲੀ ਜਾਂਦਾ, ਇੱਕ ਲੱਖ ਤੇ ਉਹੀ ਸਪੀਡ ਚੱਲੀ ਜਾਂਦਾ। ਜੇ ਹਵਾ ਚੱਲੇ ਫਿਰ ਬੱਦਲ ਫਟੇ ਜਾਣਗੇ ਉੱਪਰ ਨੂੰ।
ਆ ਦੋ ਇਹਨੂੰ ਹੋਵੇ, ਇੱਧਰ ਲੰਘ ਜਾਵੇ, ਉੱਧਰ ਲੰਘ ਜਾਵੇ।
ਹਾਂ।
ਇਹ ਮੈਨੂੰ ਐਂ ਲੱਗਦਾ ਵੀ ਹੁਣ ਪੂਰੇ ਪੰਜਾਬ 'ਚ ਆਉਣਾ ਦੇਖ ਤੁਸੀਂ।
ਇਹ ਹਰਿਆਣੇ ਨੂੰ ਫੋਨ ਕਰਿਆ ਤਾਂ ਹਰਿਆਣੇ ਨੂੰ ਵੀ ਇਹੀ ਸਪੀਡ ਚੱਲਦਾ ਪੂਰੀ ਸਵੇਰ ਦਾ ਹੀ।
ਬਸ ਸਾਰੇ ਪਾਸੇ ਹੀ ਆ ਫਿਰ।
ਇਹ ਸਾਰੇ ਪਾਸੇ ਹੀ ਆ, ਹੁਣ ਪਹਾੜਾਂ 'ਚ ਵੀ ਆ, ਪੰਜਾਬ 'ਚ ਵੀ ਆ, ਜਿੱਥੇ ਮਰਜ਼ੀ ਦੇਖ ਲਓ, ਉੱਥੇ ਹੈਗਾ ਹੈ। ਤੇਰੀ ਫੁੱਟ ਤੇ ਆ ਕੇ ਬੋਏ ਨੂੰ ਫੋਨ ਕਰਿਆ ਤਾਂ ਬੋਆ ਕਹਿੰਦਾ ਉਰੇ ਨਹੀਂ ਹੈਗਾ ਕਿਤੇ ਵੀ। ਹਾਂ। ਕਹਿੰਦਾ ਉਰੇ ਨਹੀਂ ਪੀਣੀ ਹੈਗੀ, ਕਹਿੰਦਾ ਮੈਂ ਕਹਿੰਦਾ ਇੱਥੇ, ਮੈਂ ਕਿਹਾ ਇੱਥੇ ਤਾਂ ਦਬਾਉਣੇ ਵਾਲੇ ਕਰੇ ਪਏ ਨੇ।
ਸਾਫ ਉਹ ਸਾਫ ਉੱਥੇ ਮੌਸਮ?
ਮੌਸਮ ਸਾਫ ਹੈ ਕਹਿੰਦਾ। ਕਹਿੰਦਾ ਉਹ ਤਾਂ ਹੈ ਨਹੀਂ।
ਅੱਛਾ।
ਆਪਣੇ ਦੇਖ ਲਾ।
ਤੇ ਉਰੀ ਨੇਰੀ ਠਾਲੀ ਸੀ ਸਾਡੇ।
ਬਸ ਮੈਂ ਤਾਂ ਇੱਕ ਵਾਰ ਸੂਰਜ ਦੇਖਿਆ ਤਾ।
ਹੈਂ?
ਇੱਕ ਵਾਰ ਸੂਰਜ ਦੇਖਿਆ ਤਾ ਆਹ ਦਿਨਾਂ 'ਚ।
ਕਦ?
ਬਸ ਉਹ ਵੀ ਸ਼ਾਮ ਕੀ ਨੂੰ ਆਹ ਜੀ।
ਕਿੱਦਾਂ?
ਖਾਤੇ ਦਿਨ ਸੰਗਰਾਂਦ ਤੇ ਬਾਅਦ।
ਸੰਗਰਾਂਦ ਤੇ ਬਾਅਦ ਸੰਗਰਾਂਦ ਤੇ ਬਾਅਦ ਉਹੀ ਇੱਕ ਦਿਨ ਧੁੱਪ ਨਿਕਲੀ ਆ ਮਾੜੀ ਜੀ।
ਉਹ ਵੀ ਨਿਕਲੀ ਆਈ ਜੀ।
ਆਏ ਤਾਂ ਸਵੇਰੇ ਨਹੀਂ 2 ਮਿੰਟ ਵਾਸਤੇ ਨਿਕਲਿਆ ਇਹ ਤਾਂ।
ਸਵੇਰੋਂ ਨਿਕਲੇ 2 ਮਿੰਟ ਵਾਸਤੇ।
ਪਰ ਯਾਨੀ ਕਿ ਪੂਰਾ ਨਹੀਂ ਨਿਕਲਿਆ।
ਮੈਂ ਡੰਗਰ ਬਾਹਰ ਕੱਢਤੇ, ਮੈਂ ਕਿਹਾ ਵੀ ਚੱਲ ਤੂੰ ਵੀ ਨਿਕਲਿਆ ਆ।
ਮੈਂ ਨਹੀਂ ਕੱਢੇ ਅੱਜ, ਮੈਂ ਤਾਂ
ਨਹੀਂ, ਮੈਂ ਤਾਂ ਕੱਢਤੇ ਤੇ।
ਸਾਡੇ ਤਾਂ ਅੰਦਰ ਰਹੇ।
ਮੈਂ ਤਾਂ ਰਾਤ ਨੂੰ ਅੰਦਰ ਬੰਨਦਾ ਤੂੰ ਡੰਗਰ।
ਹਾਂ।
ਮੈंने ਬਾਹਰ ਹੁੰਦੇ ਰਾਤ ਨੂੰ, ਮੈਂ ਸਵੇਰੇ ਬਾਹਰ ਮੀਂਹ ਰਾਤ ਨੂੰ ਪਿਆ।
ਸਾਡੇ ਤਾਂ ਅੰਦਰ ਹੀ ਰਹੇ।
ਸਹੀ ਆ ਵੀ ਸਾਡੇ ਤਾਂ ਅੰਦਰ ਰਹਿਣੇ ਰਾਤ ਨੂੰ।
ਦਿਨ ਮੈਂ ਬਾਹਰ।
ਸਾਡੇ ਰਾਤ ਨੂੰ ਬਾਹਰ ਹੈ।
ਜੇ ਮੌਸਮ ਸਾਫ ਆ ਤਾਂ ਕੱਢਣੇ ਬਾਹਰ ਯਾਰ।
ਨਹੀਂ, ਅੰਦਰ ਹੀ ਹੈ।
ਨਹੀਂ, ਅੰਦਰ ਹੀ ਆ, ਸੁੰਬਰ ਦੇਣਾ।
ਆਹੋ, ਸੁੰਬਰ ਤਾਂ ਪਤਾ ਦੇਣਾ ਹੀ ਹੈ।
ਉਹ ਰਾਤ ਅੰਦਰ ਤੇ ਸਵੇਰੇ ਸੁੰਬਰ ਤਾਂ ਮੈਂ ਬਾਹਰ ਕੱਢਤੇ, ਮੈਂ ਕਿਹਾ ਵੀ ਚੱਲ ਧੁੱਪਾਂ 'ਚ ਨਿਕਲਿਆ ਹੀ, ਮੀਂਹ ਹਟ ਗਿਆ ਜਦ 8 ਕੁ ਵਜੇ। 2 ਘੰਟੇ ਰਿਹਾ, 10 ਵਜੇ ਫੇਰ ਸ਼ੁਰੂ ਹੋ ਗਿਆ। ਮੈਂ ਕਿਹਾ ਚੱਲ ਇਹਨੇ ਨਹਾ ਲੈਣ ਦੇ ਇਹਨਾਂ ਨੂੰ ਹੁਣ। ਫਿਰ ਨਹਾਤੀਆਂ, 12 ਕੁ ਵਜੇ ਫੇਰ ਅੰਦਰ ਬੰਨ੍ਹਤੇ, ਹੁਣ ਫੇਰ ਅੰਦਰ। ਆਪਣਾ ਗੋਹਾ ਚੱਕਤਾ, ਸੁੰਬਰ ਦਾ ਕੱਖ ਪਾਤੇ ਬਸ।
ਬਈ ਖਰਾਬ ਆ ਕੰਮ ਇਹਦਾ। ਅੱਜ ਕੱਲ ਦੇ ਮੀਂਹ ਨੇ ਖਰਾਬ ਕਰਤਾ ਕੰਮ ਯਾਰ।
ਨਾ ਜਿਹੜਾ ਕੁਛ ਇਹਨੇ
ਜੇ ਹੁਣ ਉੱਧਰ ਵੀ ਇੰਨੇ ਮੀਂਹ ਹੋਇਆ, ਉੱਧਰ ਤਾਂ ਫੇਰ ਬੁਰਾ ਹਾਲ ਹੋ ਜਾਣਾ ਜਿੱਧਰ ਹੜ੍ਹ ਆਇਆ ਜਾਂ ਹੈਨਾ।
ਸਾਰਾ ਸਾਰੇ ਪਾਸੇ ਇਹੀ ਹਾਲ ਆ। ਹੁਣ ਤੇ ਕੋਈ ਕੰਮ ਵੀ ਨਹੀਂ ਚੱਲਦਾ ਨਾ ਰਾਹਤ ਕਾਰਜ ਵਾਲਾ।
ਠੀਕ ਹੈ, ਹਟਣਾ ਹੋਵੇ ਨਾ ਬੱਦਲ ਹੈਗਾ ਹਟ ਦਿੰਦਾ ਇਹ। ਫਿਰ ਰਾਤ ਕੱਢ ਦਿੰਦਾ, ਜੇ ਹਟਦਾ ਨਹੀਂ ਦਿਖਦਾ ਬੰਦੇ ਨੂੰ, ਫਿਰ ਰਾਤ ਕੱਢ ਦਿੰਦਾ।
ਹੁਣ 3 ਦਿਨ ਰੋਜ਼ ਹਟ ਜਾਂਦਾ ਤਾ ਸ਼ਾਮ ਨੂੰ, ਤੜਕੇ ਨੂੰ ਆਉਂਦਾ ਤਾ, ਪਰ ਹੁਣ ਇਹਦੇ ਹਟਣ ਵਾਲੇ ਹਾਲਾਤ ਹੈ ਨਹੀਂ।
ਹਾਂ, ਤੜਕੇ ਨੂੰ ਆਏ ਕਰਦਾ ਤਾ। ਹਟਣ ਵਾਲੇ ਹਾਲਾਤ ਨਹੀਂ, ਕੰਮ ਖਰਾਬ ਕਰਤੇ ਇਹਨਾਂ ਨੇ ਸਾਰੇ।
ਇਹ ਤਾਂ ਹੁਣ ਸਵੇਰੇ ਪਤਾ ਲੱਗਣਾ ਵੀ ਨਦੀਆਂ ਕਿੰਨੀਆਂ ਚੜੀਆਂ ਹੋਈਆਂ ਸਵੇਰੇ।
ਵੀ ਚੋਈਆਂ ਕਿੰਨੀਆਂ ਜਿਹੜੀਆਂ ਮੈਂ ਨਦੀਆਂ ਕਿੰਨੀਆਂ ਚੜੀਆਂ, ਹਨਾ? ਸਵੇਰੇ ਪਤਾ ਲੱਗਣਾ ਇਹਦਾ ਹੁਣ। ਹਾਂ, ਹਾਲੇ ਕੁਝ ਨਹੀਂ ਕਹਿ ਸਕਦੇ ਹੁਣ ਇਹਦਾ। ਜਿਹੜਾ ਹਟ ਗਿਆ ਫਿਰ ਕੁਝ ਕਹਿ ਲਾ, ਜੇ ਨਾ ਹਟਿਆ ਫਿਰ ਚੋਈ ਵੀ ਮੰਨਦੀ ਸੀ ਵੀ ਫੁੱਲ ਆ ਜਾਣੀ।
ਕੋਈ ਤਾਂ ਆਈ ਵੀ ਉਹ ਹੁਣ
ਐਂ ਥੱਲੇ ਘੱਟ ਹੈ।
ਉਹ ਪਾਣੀ ਉੱਪਰ ਦੇ ਵਧਣਾ ਵੀ ਆ ਹਲੇ। ਪਾਣੀ ਨਾ ਥੋੜਾ ਜਿਹਾ ਹੌਲੀ ਚੱਲਦਾ ਹੈ।
ਹਾਂ।
ਗੰਨੇ ਆ, ਜੀਰੀਆਂ ਬੜੀਆਂ ਹੋ ਗਈਆਂ, ਅੱਗੇ ਨਾ ਜਾ ਕੇ ਪਾਣੀ ਦੀ ਸਪੀਡ ਘੱਟ ਜਾਂਦੀ ਆ। ਜਦ ਵੀ ਮੀਂਹ ਜ਼ਿਆਦਾ ਪੈ ਜਾਣਾ, ਫਿਰ ਤਾਂ ਲੈਵਲ ਵਧੇ ਜਾਣਾ ਆਪਣੇ ਆਪੇ। ਕਮਾਲਪੁਰ ਸੜਕ ਤੇ ਹੁਣ ਥੋੜਾ ਜਿਹਾ ਨੀਵਾਂ ਹੈ।
ਇੱਧਰ ਟੱਪਣੀ ਨੂੰ ਆਏ ਉੱਪਰ ਨੂੰ, ਉੱਪਰ ਨੂੰ, ਉੱਪਰ ਨੂੰ।
ਹਾਂ, ਰਾਤ ਨੂੰ ਟੱਪ ਜਾਣਾ। ਉੱਪਰ ਨੂੰ ਟੱਪਣਾ, ਇੱਧਰ ਮੂਹਰੇ ਆ ਕੇ ਨੀਵਾਂ ਹੋ ਜਾਂਦਾ।
ਅੱਗੇ ਤਾਂ ਫਿਰ ਤਿਆਰੀ ਸਮਝ ਲੈ ਤੂੰ।
ਅਦਰ ਆਪਣੀ ਨਦੀ ਹੈ ਨਾ, ਮੀਂਹ ਦਾ ਹੀ ਪਾਣੀ ਹੈ ਜ਼ਿਆਦਾ।
ਹਾਂ, ਰਾਤ ਨੂੰ ਟੱਪ ਜੂਗਾ ਅੱਜ।
ਅੱਧਰਲੀ ਸਾਈਡ ਚ ਡਰ।
ਤੇ ਹੋਰ ਕਾਹਦਾ ਆਉਣਾ ਤਾਂ ਉਹਦੇ ਚ?
ਉਹੀ ਕਹਿੰਦਾ, ਇਹ ਤਾਂ ਊਂ ਤਾਂ ਛੱਡਦੇ ਨਹੀਂ ਕੋਈ।
ਉੱਪਰਲਾ ਨਹੀਂ ਆਇਆ ਕਹਿੰਦਾ ਹਲੇ। ਮੈਂ ਉੱਪਰਲਾ ਵੀ ਵਿੱਚੇ ਆਉਂਦਾ ਉਹ।
ਉੱਪਰਲਾ ਕਿਹੜਾ?
ਉੱਪਰਲਾ ਪਹਾੜਾਂ ਵਾਲਾ ਇਹਦੇ ਬਾਰੇ ਸੂਏ ਵਾਲਾ ਕਿੱਥੇ
ਪਹਾੜਾਂ
ਹੁਣ ਅੱਧਰ ਮੀਂਹ ਦੀ
ਹੁੰਦਾ?
ਇਹ ਚ ਨਦੀ ਚ ਨਹੀਂ ਆਉਂਦਾ ਪਾੜਾ।
ਆਂਦਾ।
ਪਹਾੜਾਂ ਵਾਲਾ ਸੁਖਨਾ ਲੇਕ ਵਿੱਚ ਹੋ ਕੇ ਘੱਗਰ 'ਚ ਜਾਂਦਾ ਜ਼ਿਆਦਾ।
ਅੱਛਾ।
ਘੱਗਰ ਵੀ ਚੜਿਆ ਵਾ ਬਾਈ।
ਘੱਗਰ ਖੋਲ੍ਹ ਤੇ ਗੇਟ ਉਹਨਾਂ ਨੇ।
ਹਾਂ, ਉਹ ਚੜਿਆ ਕੱਲ ਦਾ ਪਿੰਡਾਂ 'ਚ ਬੜੀ ਬੜਿਆ ਵਾ ਕਹਿੰਦੇ ਉੱਧਰ ਨੂੰ। ਹੈ ਬਹੁਤ ਨੁਕਸਾਨ ਹੋਣਾ ਪੰਜਾਬ ਦਾ ਇੱਥੋਂ।
ਸਾਰੇ ਉਛਲੇ ਨੇ ਗਾਹਾਂ, ਜਿਹੜੀ ਹਰਿਆਣੇ ਤੇ ਆਉਂਦੀ ਹੈ ਤੇਰਾ ਮਾਰਕੰਡਾ, ਉਹ ਵੀ ਕਹਿੰਦੇ ਬਹੁਤ ਆਇਆ ਪਿਆ। ਉਹ ਵੀ ਪਹਾੜਾਂ ਤੇ ਹੀ ਆਉਂਦਾ।
ਮੀਂਹ ਤਾਂ ਯਾਰ ਟੋਟਲੀ ਪਹਾੜਾਂ ਤੇ ਹੀ ਆਉਣਾ। ਨਦੀਆਂ ਤਾਂ ਟੋਟਲੀ ਪਹਾੜਾਂ ਤੇ ਹੀ ਨਿਕਲਣੀਆਂ ਜ਼ਿਆਦਾਤਰ।
ਉਹਦਾ ਪਾਣੀ ਬਰਾਬਰ ਆ ਗਿਆ, ਐ ਨਿਕਲਦਾ ਤਾਂ ਸਵੇਰ ਨੂੰ।
ਲੇਵਲ ਇੰਨਾ ਵਧਾ ਤਾ।
ਇੰਨਾ ਵੱਧ ਗਿਆ ਲੇਵਲ। ਦੇਖ ਲੈ, ਜੇ ਉੱਪਰ ਉੱਪਰ ਆਇਆ ਨਾ, ਬਰਾਬਰ ਹੈ ਨਾ, ਐਨ ਫੁੱਲ ਆਇਆ ਭਰਿਆ ਵਾ ਪੂਰਾ।
ਅਸਲੀ ਲੇਵਲ ਤਾਂ ਬੋਰ ਵਾਲੇ ਨੇ ਦੱਸਣਾ ਹੁੰਦਾ।
ਆਓ ਇਹਦਾ ਪਾਣੀ ਬਾਹਰ ਨੂੰ ਵੀ ਪਈ ਜਾਂਦਾ ਮਾੜਾ ਮੋਟਾ।
ਪਹਿਲਾਂ ਉਦਣ ਦਾ ਪਹਿਲਾਂ ਤਾਂ ਵਿੱਚ ਨੂੰ ਪੈਂਦਾ ਤਾ।
ਹਾਂ।
ਅਸਲੀ ਤਾਂ ਬੋਰ ਵਾਲੇ ਨੇ ਦੱਸਣਾ ਵੀ।
ਉੱਪਰ ਪਤਾ ਕਿਆ।
ਕੱਲ ਮੇਰਾ ਬਾਪੂ ਕੀਰਤਪੁਰ ਸਾਹਿਬ ਗਿਆ ਹੋਇਆ ਤਾ, ਇੱਧਰ ਮੀਂਹ ਪਿਆ, ਕਹਿੰਦਾ ਇੱਧਰ ਮੀਂਹ ਪੈਂਦਾ, ਮੈਂ ਕਿਹਾ ਹਾਂ। ਕਹਿੰਦਾ ਉੱਧਰ ਪੈਂਦਾ ਨਹੀਂ, ਕਹਿੰਦਾ ਇੱਧਰ ਧੁੱਪ ਨਿਕਲੀ ਹੋਈ ਹੈ।
ਪਹਿਲਾਂ ਜਦ ਅਸੀਂ ਮੋਟਰ ਕੱਢੀ ਸੀ ਪਿਛਲੇ ਸਾਲ, 35 ਕੁ ਫੁੱਟ ਪਰ ਪਾਣੀ ਸੀ, 33, 35 ਪਰ।
ਇੱਥੇ ਤਾਂ ਹੁਣ ਵੀ ਹੁਣ ਤਾਂ ਚੜਿਆ ਹੋਣਾ ਮੇਰੇ।
ਹੁਣ ਤਾਂ ਚੜਿਆ ਹੋਊਗਾ
ਮੀਂਹ, ਚੜਿਆ ਹੋਣਾ ਹੁਣ।
ਐਤਕੀ ਬਰਸਾਤ ਹੋਣੀ ਲੱਗੀ ਆ।
ਜ਼ਿਆਦਾ ਹੈ ਬਰਸਾਤ ਇੱਥੋਂ। ਪਿਆ ਵੀ ਐ ਹੁਣ ਸਹੀ ਲੋਟ ਪਿਆ ਹੈ ਜਿਹੜਾ ਪਿਆ ਤਾ। ਆ ਹੁਣ ਦੋ ਤਿੰਨ ਦਿਨ ਕੰਮ ਖਰਾਬ ਕਰਤਾ।
ਨਹੀਂ, ਹੜ੍ਹ ਨਹੀਂ ਆਏ ਹੈਗੇ।
ਹਾਂ, ਨਹੀਂ ਆਏ, ਸੈੱਟ ਦਾ ਕੰਮ। ਨਾ ਕਹਿ ਰਹੇ ਤੇ ਬਾਹਰ ਪਾਣੀ ਹੈ ਕਿ ਨਹੀਂ?
ਨਾ।
ਹੁਣ ਬਾਹਰ ਨਿਕਲਣਾ।
ਹੁਣ ਤਾਂ ਇਹਦੇ ਜਿਹੜੇ ਹਾਲ ਚੱਲਦੇ ਆ।
ਸਾਡੇ ਤਾਂ ਵੱਟਾਂ ਦੇ ਉੱਪਰ ਪਾਇਆ ਹੋਇਆ ਪਾਣੀ ਇੰਨਾ ਜ਼ਿਆਦਾ ਉੱਧਰਲੇ।
ਪੰਜ ਦੇ ਪਹਿਲਾਂ ਸ਼ੁਰੂ ਚ ਧਾਨਾਂ ਨੂੰ ਪਾਣੀ ਲੱਗੇ ਨਹੀਂ, ਉਹ ਡੁੱਬੇ।
ਹੁਣ ਕਹਿੰਦਾ ਬੱਟਾਂ ਤੇ ਫੇਰ ਹੋਊਗਾ ਉੱਪਰ ਨੂੰ।
ਮੈਂ ਕਿਹਾ ਹੁਣ ਬੱਸ ਕਰ, ਹੁਣ ਬੱਸ ਬੱਸ ਕਰਾਈ ਵੀ ਹੈ।
ਬੱਸ ਕਿੱਥੇ ਗਾ ਹੋਇਆ, ਬੱਸ ਕਿੱਥੇ, ਪਰ ਦੂਜੇ ਦਾ ਪਾਣੀ ਆ ਜਾਂਦਾ ਉੱਤੇ। ਉਹ ਕੁੜੀ ਨੂੰ ਕਹਿੰਦਾ ਲੱਲੇ ਨੂੰ ਤੇ ਆ ਜਾਂਦਾ ਉਹ।
ਤਾਂ ਹੈ ਹੀ ਆ।
ਅੱਧਾ ਤਾਂ ਫਿਰ ਵੀ ਬਚਾਓ ਆਪਣੇ, ਬਾਕੀ ਤਾਂ ਉੱਧਰ ਜ਼ਿਆਦਾ ਹੈ।
ਹਾਂ।
ਵੀ ਰਹਿਣ ਦੇ ਤੁਸੀਂ ਇੱਕ ਦੋ ਦਿਨ।
ਇੰਜਨ ਸਟਾਰਟ ਕਰਿਆ, ਉਦੋਂ ਦਾ ਹੀ ਮੀਂਹ ਪੈਂਦਾ।
ਉਦੋਂ ਦਾ ਹੀ ਮੀਂਹ ਪੈਂਦਾ ਜਦੋਂ ਦਾ ਇੰਜਨ ਸਟਾਰਟ ਕਰਿਆ ਤੁਸੀਂ। ਅਸੀਂ ਹੋਰ ਵੀ ਮਾਰਨੇ ਨਾਲ।
ਮੈਂ ਤਾਂ ਜਦੀ ਬੰਦ ਕਰਤਾ ਤਾ।
ਹਾਂ, ਫੂਕ ਕੇ ਕਰਿਆ ਬੰਦ। ਇਹ ਫੂਕ ਕੇ 5 ਮਿੰਟ ਬੰਦ ਕਰਿਆ ਵੀ ਹੁਣ ਹੈ ਨਹੀਂ ਤੇ।
ਕਿਆਰਾਂ ਨੂੰ ਪਤਲਾ ਪਤਲਾ ਪਾਣੀ ਲਾ ਕੇ ਦੋ ਤਿੰਨ ਨੂੰ ਜਿਹੜੇ ਹੈਗੇ ਤੇ ਬਾਕੀ ਦੇ ਇੱਕ ਭਰੇ ਵੀ ਤੇ ਦੋ।
ਜਿੰਨਾ ਚਿਰ ਹਵਾ ਨਹੀਂ ਆਉਂਦੀ, ਸਾਫ਼ ਨਹੀਂ, ਸਾਫ਼ ਨਹੀਂ ਆਉਂਦਾ।
ਉਨਾ ਚਿਰ ਇਹ ਘੋਰੇ।
ਹਾਂ, ਗੜਕੇ।
ਗੜਕੇ ਤਾਂ ਫਿਰ ਸਾਫ਼ ਹੁੰਦਾ ਇਹ। ਹੈ ਕਿ ਨਹੀਂ? ਇਹ ਗੁੰਮ ਜਿਹਾ ਤਾਂ ਇੱਦਾਂ ਹੀ ਗਿਰੀ ਜਾਣਾ ਇਹਨੇ ਹੁਣ।
ਨਾ ਗੜਕਦਾ ਏ, ਨਾ
ਗੁੰਮ ਜਿਹਾ ਹੋਇਆ ਜਾਂਦਾ ਨਾ, ਗਿਰਨ ਲੱਗ ਜਾਂਦਾ ਇਹ।
ਨਾ ਹਵਾ
ਉਹ ਫਿਰ ਗੜਕਦਾ ਜੀ, ਕੁਝ ਵੀ ਨਹੀਂ ਨਾ ਕਰਦਾ।
ਜੇ ਮਾੜਾ ਜਿਹਾ ਬੱਦਲ ਹਿੱਲੇ, ਹਵਾ
ਲਾਈਟ ਲਾਉਂਗਾ, ਹਲੀ ਲਾਈਟ ਰਹੇਗੀ, ਤਾਰ ਨੂੰ ਜਾਵੇ, ਨਹੀਂ ਹਟਦਾ, ਕਿਆ ਕਰੀਏ?
ਹਵਾ ਹੁਵਾ ਚੱਲੇ ਮਾੜੀ ਜਿਹੀ।
ਆ ਗੱਡੀ ਲੈ ਕੇ ਗਿਆ ਤਾ ਤੂੰ?
ਮੈਂ ਤਾਂ ਪਿਆਜ਼ ਲੈਣ ਗਿਆ ਤਾ।
ਸਬਜ਼ੀ ਜੋਗੇ ਹੈ।
ਆਲੂ।
ਕਿ ਪਹਿਲੇ ਹੀ ਇਕੱਠੇ ਕਰ ਲਈਏ ਹੈ।
ਇਕੱਠੇ ਨਹੀਂ। ਲਿਆ ਫਿਰ 10 ਕਿਲੋ ਮੈਂ ਇਕੱਠੇ ਹੀ ਲਿਆਉਂਦਾ ਹੁੰਦਾ।
ਅੱਛਾ।
ਪਿਆਜ਼ ਕਿਲੋ, 10 ਕਿਲੋ ਪਿਆਜ਼, 10 ਕਿਲੋ ਆਲੂ।
ਹਾਂ, ਤੇ ਲੱਗਦੇ ਵੀ ਬਰਸਾਤਾਂ ਦਾ ਰਾਸ਼ਨ ਇਕੱਠਾ ਕਰ ਲੈ ਕੇ ਤੂੰ।
ਜ਼ਿਆਦਾ ਬੋਲਦਾ ਤੂੰ।
ਜ਼ਿਆਦਾ ਤਾਂ ਬੋਲਣਾ ਹੀ ਲੱਗਦਾ, ਇਹਨੂੰ ਲੱਗੂਗਾ ਪਤਾ, ਦੇਖੀ ਤੁਸੀਂ ਪੀਣੇ ਤਾਂ।
ਮੀਂਹ ਦੀ?
ਹਾਂ, ਦੇਖ ਕੇ ਉਹਨੇ ਪੁੱਛੇ ਇਹਨਾਂ ਨੂੰ ਵਿਚਾਰਿਆਂ ਨੂੰ ਬੀਜਦੀ ਨੇ ਨਾ ਪਰ।
ਇਹ।
ਹਾਂ, ਫਿਰ ਤਾਂ ਗੱਲ ਭੁੱਲ ਜਾਣੀ।
ਠੀਕ ਹੈ, ਫਾਈਨ ਕਿਆ ਫਰਕ ਪੈਣਾ?
ਮੈਂ ਦੱਸ ਦੂੰਗਾ ਫੇਰ।
ਔਖਾ ਹੈ ਕੰਮ ਹੁਣ
ਔਖਾ ਹੀ ਹੈ।
ਔਖਾ ਹੀ ਹੈ ਜੀ।
ਅਟਾਰੀ ਵੀ ਕਹਿੰਦੇ ਜਮੇ ਕੰਧ ਦੇ ਨਾਲ, ਇਹਦੇ ਨਾਲ ਆ ਗਿਆ।
50 ਫੁੱਟ ਰਹਿ ਗਿਆ ਨੇਤਰ ਬਾਈ ਕਹਿੰਦਾ।
ਜਾ ਕੇ ਆਇਆ ਹੁਣ 50 ਫੁੱਟ ਪਿੱਛੇ ਆ ਜਾਣੀ।
ਤੈਨੂੰ ਹੱਕ ਮਾਰਨ ਲੱਗੇ ਤੇ ਚੱਲ ਮੋੜੇ ਸੀ ਗੱਡੀ ਹਾਂ।
ਅਟਾਰੀ ਨੂੰ।
ਹਾਂ, ਤੂੰ ਹੀ ਨਹੀਂ ਆਇਆ।
ਰਾਜਾ ਬੈਠਾ ਤਾਂ।
ਪ੍ਰਗਟ ਆ ਲਿਆ, ਹਲਦੀ ਕਹਿੰਦਾ ਜਾ ਕੇ ਆਉਣਾ ਪਹਿਲਾਂ, ਕਹਿੰਦਾ ਚੱਲ ਅਟਾਰੀ ਨੂੰ ਚੱਲੀਏ। ਆ ਪ੍ਰਗਟ ਦੋ ਵਾਰੀ ਆ ਲਿਆ, ਇੱਥੇ ਤੇ ਮੁੜ ਕੇ ਗਿਆ ਪਹਿਲਾਂ, ਆਪ ਭਰਿਆ ਸੁੱਤਾ ਪਿਆ।
ਆ ਹੁਣ ਰਾਜਾ ਕਹਿੰਦਾ ਤਾਂ ਚੱਲੀਏ,
ਉਹ ਵੀ ਹੁਣ ਨਿਆਣੇ ਲੈ ਕੇ ਗਿਆ।
ਹੈਂ?
ਰਾਜਾ ਹੱਕ ਮਾਰਨ ਲੱਗਿਆ ਤਾ ਤੈਨੂੰ, ਕਹਿੰਦਾ ਕਿਤੇ ਗੈਲ ਕੋਈ ਹੋ ਗਿਆ, ਇਹ ਦੇਖ ਕੇ ਹਟ ਗਿਆ ਫਿਰ।
ਹਾਂ ਹਾਂ,
ਮੈਂ ਕਿਹਾ ਲਈ ਆ, ਮੈਂ ਕਿਹਾ ਚੱਲ ਫਿਰ ਜਾਣ ਦੇ।
ਉੱਥੇ ਅਜੇ ਮੈਂ ਜਾ ਕੇ ਕੀ ਕਰੂੰਗਾ?
ਹੁਣ ਅਜੇ ਕੁਝ ਵੀ ਨਹੀਂ ਯਾਰ। ਇੱਕ ਮੇਰੀ ਗੱਲ ਸੁਣ ਲਾ, ਹੁਣ ਕਈ ਕਹਿੰਦੇ ਕੋਈ ਵੀ ਹੈ, ਚਾਹੇ ਕਿਤੇ ਵੀ ਜਾਣਾ ਏ, ਜਾਂ ਤਾਂ ਤੇਰੇ ਕੋਲ ਸਾਧਨ ਹੋਵੇ ਕੋਈ ਸਹਾਇਤਾ ਦਾ, ਨਹੀਂ ਤਾਂ ਫਿਰ ਰੰਗ ਤਮਾਸ਼ਾ ਏ।
ਕਿਆ ਕਰੂੰਗਾ ਤੂੰ? ਹੂੰ ਹੂੰ ਰੰਗ ਤਮਾਸ਼ੇ ਵਾਲਾ ਜ਼ਿਆਦਾ ਏ, ਸਾਧਨ ਵਾਲੇ ਘੱਟ ਹੈ।
ਹੁਣ ਅਸੀਂ ਉੱਥੇ ਜਾਉਂਗੇ, ਹੁਣ ਉੱਥੇ ਰੰਗ ਤਮਾਸ਼ਾ ਹੀ ਹੋਊਗਾ। ਹੁਣ ਅਸੀਂ ਕਿਆ ਕਰ ਸਕਦੇ? ਸਾਡੇ ਕੋਲ ਕਿਹੜੇ ਕੋਈ ਸਾਧਨ ਆ ਵੀ ਜਾਂ ਅਸੀਂ ਬੰਨ ਲਾ ਦਈਏ ਜਾਂ ਕੋਈ ਕਰ ਦਈਏ ਉੱਥੇ।
ਕੁਛ ਨਹੀਂ ਹਜੇ ਕਰ ਸਕਦਾ ਬੰਦਾ ਬਾਈ, ਇਹੋ ਜਿਹਾ ਕਰ ਵੀ ਕੁਛ ਨਹੀਂ ਸਕਦਾ।
ਆਹ ਚੀਜ਼ ਆ, ਇਹੋ ਜਿਹੇ ਤਾਂ ਊਂ ਹੀ ਨਹੀਂ ਕੰਮ ਹੁੰਦਾ।
ਫੇਰ ਕਿਆ ਕਰੀਏ, ਡੰਗਰਾਂ ਦਾ ਹੋਰ ਸਾਲਾ ਬੁਰਾ ਹਾਲ ਹੈ।
ਉੱਥੇ ਇੱਕ ਹੋਰ ਪੰਗਾ ਹੈ, ਜਾਣ ਨੂੰ ਕੋਈ ਮੇਨ ਰੋਡ ਨਹੀਂ ਹੈਗੀ, ਸਿੰਗਲ ਰੋਡ ਆ।
ਆ ਸਿੰਗਲ ਆਏ ਆ, ਬਿੱਲ ਵੀ ਆਉਣਾ ਹੈ।
ਹਾਂ, ਜਿਹੜਾ ਕੋਈ ਗੱਡੀ ਲੈ ਗਿਆ, ਸਾਈਡ ਦੇਣੀ ਔਖੀ ਹੋ ਜਾਣੀ।
ਉਹੀ ਗੱਲ ਹੈ, ਗੱਡੀਆਂ ਤਾਂ ਪਹਿਲਾਂ ਹੀ ਬਹੁਤ ਜਾਂਦੀਆਂ ਉੱਧਰ ਨੂੰ, ਮੋਟਰਸਾਈਕਲ ਬਹੁਤ ਖੜੇ ਆ।
ਯਾਰ ਪ੍ਰਸ਼ਾਸਨ ਦੀਆਂ ਗੱਡੀਆਂ ਜਾਣੀਆਂ ਹੀ ਆ, ਪੁਲਿਸ ਦੀਆਂ ਤੇ ਅਫਸਰ।
ਜਾਣੀਆਂ ਹੀ ਹੈ।
ਹੁਣ ਅੱਜ ਐਮਐਲਏ, ਐਮਪੀ ਆਏ ਵੇ ਤੇ ਸਾਰੇ ਆਏ ਵੇ, ਗੱਡੀਆਂ ਤਾਂ ਜਾਣੀਆਂ ਹੀ ਆ।
ਕਹਿੰਦੇ ਪੁਲਿਸ ਪੁਲਿਸ ਖੜੀ ਇੱਥੇ।
ਬਸ ਕਰੂੰਗਾ ਕਿਆ? ਹੁਣ ਸਿੰਗਲ ਸੜਕ ਆ, ਮੰਨ ਲਾ ਤੂੰ ਸਾਈਡ ਵੀ ਦੇ ਹੋਣੀ ਤੇ।
ਜੇ ਮਿੱਤਰ ਉੱਥੇ ਨੂੰ ਇੱਧਰ ਨੀਵਾਂ ਦੱਸਦੇ, ਕਹਿੰਦੇ ਬਹੁਤ ਨੀਵਾਂ ਹੈ।
ਮੈਂ ਯਾਰ ਗਿਆ ਹੈਗਾ ਏ,
ਮੈਂ ਤਾਂ ਕਹਿੰਦਾ ਵੀ ਬਰਾਬਰ ਜਿਹਾ, ਕਹਿੰਦਾ ਨੀਵਾਂ ਹੈ।
ਮੈਂ ਗਿਆ ਸੀ, ਰੇਤਾ ਲੈ ਕੇ ਆਏ ਤੇ ਤੇ ਜਾਂ ਚੱਲਿਆ ਉਹਦਾ ਟੱਕ, ਪਰ ਹੁਣ ਆ ਸਾਡੇ ਯਾਦ ਨਹੀਂ ਹੈਗਾ।
ਹਾਂ, ਇਹ ਤਾਂ ਕਹਿੰਦੇ ਬਹੁਤ ਨੀਵਾਂ ਰਹੇਗਾ, ਕਹਿੰਦਾ ਬਹੁਤ ਨੀਵਾਂ, ਕਹਿੰਦੇ ਇੱਧਰਲੇ ਪਾਸੇ।
ਮੈਨੂੰ ਨਹੀਂ ਲੱਗਦੀ ਵੀ ਇੰਨਾ ਜ਼ਿਆਦਾ ਨਹੀਂ ਹੋਣਾ।
ਜੇ ਇਹਦਾ ਕਹਿੰਦੇ ਬਹੁਤ ਨੀਵਾਂ ਹੈ ਜੀ ਪਾਣੀ
ਉਹਦਾ ਇਹ ਤਾਂ ਹੋਣਾ ਉੱਪਰ।
ਜ਼ਿਆਦਾ ਨੀਵਾਂ ਹੋਇਆ, ਜ਼ਿਆਦਾ ਨਹੀਂ ਹੋਇਆ ਫਿਰ ਤਾਂ ਹਨੇਰੀ ਸਾਲ ਦੀ।
ਹੈ। ਨਹੀਂ ਕਾ ਮਾਛੀਵਾੜੇ ਨੂੰ, ਮਾਛੀਵਾੜੇ ਤੋਂ ਅਸੀਂ ਮਾਰ ਕਰ ਦੂਗਾ ਫਿਰ।
ਆਪ ਕਹਿੰਦੇ ਮਾਛੀਵਾੜੇ ਜਾ ਕੇ ਨਿਕਲਣਾ ਪਾਣੀ।
ਫਿਰ ਇਹੀ ਦਰਿਆ ਚ ਗਿਰੂ ਜਾ ਕੇ।
ਜਿਗਰਨਾ ਤਾਂ ਇਹੀ ਦਰਿਆ ਚ ਆ, ਜਿੱਥੇ ਨੂੰ ਮਰਜ਼ੀ ਟੁੱਟੀ ਜਾਵੇ।
ਆਹੋ ਫਿਰ ਮੈਂ ਹੁਣ ਤਾਂ ਬਾਈ ਖਵਾਇਆ ਬਲੀ ਇੱਥੇ ਹੀ ਮੁੜੇ ਆ, ਹੈ ਕਿ ਨਹੀਂ?
ਬਸ ਬੱਸੇ ਬਸ।
ਇਹਦਾ ਆਪਣੀ ਜਗ੍ਹਾ ਹੀ ਚੱਲਦਾ ਠੀਕ ਆ ਬਾਈ, ਇਹਦਾ ਬਹੁਤ ਬੁਰਾ ਕੰਮ ਹੈ।
ਮੋੜੇ ਵੀ ਆ, ਹੁਣ ਕਰੇ ਕਿਆ?
ਹਾਂ, ਔਖਾ ਹੈ।
ਚਲੋ।